ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਇਸ ਵੇਲੇ ਜੇ ਠੰਡ ਦੀ ਗੱਲ ਕਰੀਏ ਤੇ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਹੈ ਔਰ ਲੋਹੜੀ ਤੋਂ ਦੂਸਰੇ ਦਿਨ ਵੀ ਇਸ ਵੇਲੇ ਵੀ ਸਰਦੀ ਜਿਹੜੀ ਹੈਗੀ ਉਦਾਂ ਹੀ ਕੜਾਕੇਦਾਰ ਪੈ ਰਹੀ ਹੈ। ਔਰ ਜੇ ਅਸੀਂ ਆਪਣੀ ਗੱਲ ਵੀ ਕਰੀਏ ਤਾਂ ਰਿਪੋਰਟਿੰਗ ਕਰਨ ਦੌਰਾਨ ਵੀ ਜਿਹੜੀਆਂ ਉਂਗਲਾਂ ਹੈਗੀਆਂ, ਮੋਹਰਲੀਆਂ ਉਂਗਲਾਂ ਜਿਹੜੀਆਂ ਹੁੰਦੀਆਂ, ਪੋਟੇ ਜਿਹਨਾਂ ਨੂੰ ਕਹਿੰਦੇ ਆ, ਉਹ ਵੀ ਇਸ ਵੇਲੇ ਸੁੰਨ ਹੋਏ ਪਏ ਨੇ। ਔਰ ਧੁੰਦ ਜਿਹੜੀ ਹੈਗੀ ਆ ਉਹਦਾ ਅਸਰ ਘੱਟ ਹੈਗਾ, ਵਿਜ਼ੀਬਿਲਟੀ ਪ੍ਰੋਪਰ ਜਿਹੜੀ ਨਜ਼ਰ ਆ ਰਹੀ ਹੈ, ਦੂਰ ਤੱਕ ਦੇਖਿਆ ਜਾ ਸਕਦਾ। ਪਰ ਠੰਡ ਜਿਹੜੀ ਹੈਗੀ, ਠੰਡ ਵੀ ਲਗਾਤਾਰ ਪੈ ਰਹੀ ਹੈਗੀ। ਔਰ ਇਸ ਨੂੰ ਦੇਖਦੇ ਹੋਏ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਪਹਿਲੀ ਤੋਂ ਲੈ ਕੇ 8ਵੀਂ ਤੱਕ ਦੇ ਬੱਚਿਆਂ ਦੀਆਂ ਛੁੱਟੀਆਂ ਹੋਰ ਗਾਹਾਂ ਵਧਾ ਦਿੱਤੀਆਂ, 20 ਤਰੀਕ ਤੱਕ ਵਧਾ ਦਿੱਤੀਆਂ ਗਈਆਂ ਨੇ। ਤੇ ਜਿਹੜੇ 9ਵੀਂ ਤੋਂ 12ਵੀਂ ਤੱਕ ਦੇ ਸਟੂਡੈਂਟ ਹੈਗੇ, ਉਹ ਆਨਲਾਈਨ ਉਹਨਾਂ ਦੀ ਸਟੱਡੀ ਹੋਏਗੀ, ਉਹ ਸਕੂਲ ਜਾ ਸਕਣਗੇ। 9:30 ਦਾ ਸਮਾਂ ਹੈਗਾ ਉਹਨਾਂ ਦਾ ਸਕੂਲ ਦਾ। ਪਰ ਜਿਹੜੇ ਪਹਿਲੀ ਤੋਂ ਲੈ ਕੇ 8ਵੀਂ ਤੱਕ ਦੇ ਬੱਚੇ ਹੈਗੇ, ਉਹਨਾਂ ਦਾ ਜਿਹੜਾ ਆਨਲਾਈਨ ਸਟੱਡੀ ਉਹਨਾਂ ਦੀ ਰੱਖੀ ਗਈ ਹੈ, ਉਹ ਆਨਲਾਈਨ ਸਟੱਡੀ ਕਰਨਗੇ। ਤੇ ਜੇ ਜਲੰਧਰ ਦੀ ਜਾਂ ਪੰਜਾਬ ਦੀ ਗੱਲ ਕਰੀਏ, ਇਹਦਾ ਕੀ ਆਦੇਸ਼ ਪੰਜਾਬ ਸਰਕਾਰ ਵੱਲੋਂ ਆਉਂਦਾ, ਕਿਉਂਕਿ ਅੱਜ ਤੱਕ ਛੁੱਟੀਆਂ ਜਿਹੜੀਆਂ ਹੈਗੀਆਂ, ਅੱਜ ਦਾ ਦਿਹਾੜਾ ਜਿਹੜਾ ਹੈਗਾ ਛੁੱਟੀ ਦਾ ਹੈਗਾ, ਔਰ ਕੱਲ੍ਹ ਨੂੰ ਕੀ ਆਦੇਸ਼ ਆਉਂਦਾ ਜਾਂ ਅੱਜ ਸ਼ਾਮ ਤੱਕ ਕੀ ਸਰਕਾਰ ਵੱਲੋਂ ਆਦੇਸ਼ ਆਉਂਦਾ, ਛੁੱਟੀਆਂ ਅੱਗੇ ਵਧਣਗੀਆਂ ਜਾਂ ਨਹੀਂ ਵਧਣਗੀਆਂ, ਆਉਣ ਵਾਲਾ ਸਮੇਂ ਦੱਸੇਗਾ। ਪਰ ਇਸ ਵੇਲੇ ਲੋਕ ਇਸ ਠੰਡ ਤੋਂ ਬਚਣ ਵਾਸਤੇ ਅੱਗ ਦਾ ਸਹਾਰਾ ਲੈਂਦੇ ਹੋਏ ਨਜ਼ਰ ਆ ਰਹੇ ਨੇ ਜਾਂ ਚਾਹ ਦੀਆਂ ਚੁਸਕੀਆਂ ਦਾ ਸਹਾਰਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਪਰ ਮੌਸਮ ਵਿਭਾਗ ਦੇ ਮਾਹਰਾਂ ਦੇ ਅਨੁਸਾਰ ਆਉਣ ਵਾਲੇ ਅਗਲੇ ਦਿਨਾਂ ਦੇ ਵਿੱਚ ਵੀ ਠੰਡ ਲਗਾਤਾਰ ਇਸ ਤਰ੍ਹਾਂ ਹੀ ਜਾਰੀ ਰਹੇਗੀ। ਤੇ ਜੇ ਡਾਕਟਰਾਂ ਦੀ ਗੱਲ ਕਰੀਏ, ਡਾਕਟਰਾਂ ਨੇ ਵੀ ਗਰਮ ਕੱਪੜੇ ਵੱਧ ਤੋਂ ਵੱਧ ਪਾਉਣ ਦੀ ਗੱਲ ਕਹੀ ਹੈ ਤੇ ਨਾਲ ਦੀ ਨਾਲ ਬਜ਼ੁਰਗ ਲੋਕਾਂ ਨੂੰ ਤੇ ਬੱਚਿਆਂ ਨੂੰ ਘਰੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰਨ ਦੀ ਗੱਲ ਕਹੀ ਹੈ ਕਿ ਘਰੋਂ ਨਾ ਨਿਕਲਿਆ ਜਾਵੇ ਤਾਂ ਕਿ ਇਸ ਹੱਡ ਚੀਰਵੀਂ ਠੰਡ ਤੋਂ ਬਚਿਆ ਜਾ ਸਕੇ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਡਾਕਟਰਾਂ ਨੇ ਕਿ ਜੇ ਜ਼ਰੂਰੀ ਕੰਮ ਹੈ ਤਾਂ ਹੀ ਘਰ ਤੋਂ ਬਾਹਰ ਨਿਕਲੋ, ਨਹੀਂ ਤਾਂ ਘਰੋਂ ਨਿਕਲਣ ਤੋਂ ਗੁਰੇਜ਼ ਕਰੋ। ਪਰ ਫਿਲਹਾਲ ਜਿਹੜੇ ਡੇਲੀ ਦਿਹਾੜੀ ਤਬਕੇ ਦੇ ਲੋਕ ਹੈਗੇ ਨੇ, ਉਹ ਇਸ ਵੇਲੇ ਅੱਗ ਸੇਕਦੇ ਹੋਏ ਨਜ਼ਰ ਆ ਰਹੇ ਨੇ ਜਾਂ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਨਜ਼ਰ ਆ ਰਹੇ ਨੇ ਤਾਂ ਕਿ ਇਸ ਹੱਡ ਚੀਰਵੀਂ ਠੰਡ ਤੋਂ ਬਚਿਆ ਜਾ ਸਕੇ। ਔਰ ਅਸੀਂ ਇਸ ਵੇਲੇ ਦੀ ਗੱਲ ਕਰੀਏ, ਜਲੰਧਰ ਦੇ ਪਠਾਨਕੋਟ ਚੌਕ ਦੇ ਨਜ਼ਦੀਕ ਮੌਜੂਦ ਆ, ਜਿੱਥੇ ਕਿ ਨੈਸ਼ਨਲ ਹਾਈਵੇ ਇੱਕ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਔਰ ਖਾਸ ਗੱਲ ਇਹ ਵੀ ਹੈ ਕਿ ਜਿਹੜੇ ਲੋਕ ਦੋ ਪਹੀਆ ਵਾਹਨ ਤੇ ਚੱਲਦੇ ਆ, ਉਹ ਵੀ ਇਸ ਵੇਲੇ ਚਾਰ ਪਹੀਆ ਵਾਹਨ ਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਠੰਡ ਤੋਂ ਬਚਣ ਲਈ ਕਿਤੇ ਨਾ ਕਿਤੇ ਚਾਰ ਪਹੀਆ ਵਾਹਨ ਦਾ ਵੀ ਸਹਾਰਾ ਲਿੱਤਾ ਜਾ ਰਿਹਾ ਲੋਕਾਂ ਵੱਲੋਂ।
ਔਰ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਕਿ ਵਿਜ਼ੀਬਿਲਟੀ ਦੀ ਜੇ ਗੱਲ ਕਰੀਏ, ਵਿਜ਼ੀਬਿਲਟੀ ਅੱਗੇ ਵਿੱਚ ਕਾਫੀ ਸੁਧਾਰ ਹੈਗਾ, ਕਾਫੀ ਦੂਰ ਤੱਕਰ ਨਿਗਾਹ ਜਿਹੜੀ ਹੈਗੀ ਦੇਖ ਸਕਦੀ ਹੈ। ਧੁੰਦ ਤੋਂ ਬਚਾਅ ਹੈਗਾ। ਧੁੰਦ ਤੋਂ ਪਿਛਲੇ ਦਿਨਾਂ ਵਿੱਚ ਕਾਫੀ ਦੁਰਘਟਨਾਵਾਂ ਵੀ ਹੋਈਆਂ ਹੈਗੀਆਂ, ਪਰ ਇਸ ਵੇਲੇ ਧੁੰਦ ਤੋਂ ਬਚਾਅ ਹੈਗਾ, ਪਰ ਠੰਡ ਜਿਹੜੀ ਹੈਗੀ ਆ ਉਸ ਦਾ ਕਹਿਰ ਲਗਾਤਾਰ ਜਾਰੀ ਹੈ। ਔਰ ਜੇ ਇਸ ਵੇਲੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਟੈਂਪਰੇਚਰ ਕਰੀਬਨ ਕਰੀਬਨ 7 ਡਿਗਰੀ ਸੈਲਸੀਅਸ ਦੇ ਆਸ-ਪਾਸ ਮਾਪਿਆ ਗਿਆ। ਹਾਲਾਂਕਿ ਰਾਤ ਦੇ ਸਮੇਂ 5 ਤੋਂ 4 ਦੇ ਆਸ-ਪਾਸ ਡਿਗਰੀ ਸੈਲਸੀਅਸ ਜਿਹੜਾ ਹੈ ਉਹ ਆਂਕਿਆ ਗਿਆ। ਤੇ ਮੌਸਮ ਵਿਭਾਗ ਦੇ ਮਾਹਰਾਂ ਅਨੁਸਾਰ ਆਉਣ ਵਾਲੇ ਅਗਲੇ ਦਿਨਾਂ ਦੇ ਵਿੱਚ ਵੀ ਠੰਡ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ। ਤੇ ਇਸ ਵੇਲੇ ਲੋਕ ਜਿਹੜੇ ਦਿਹਾੜੀ ਤਬਕੇ ਦੇ ਲੋਕ ਹੈਗੇ ਨੇ, ਉਹ ਇਸ ਠੰਡ ਤੋਂ ਬਚਣ ਵਾਸਤੇ ਅੱਗ ਸੇਕਦੇ ਹੋਏ ਦਿਖਾਈ ਦੇ ਰਹੇ ਨੇ ਤਾਂ ਕਿ ਠੰਡ ਤੋਂ ਬਚਿਆ ਜਾ ਸਕੇ। ਤਾਂ ਫਿਲਹਾਲ ਇਸ ਮੌਸਮ ਤੋਂ, ਇਸ ਠੰਡ ਦੇ ਮੌਸਮ ਤੋਂ ਬਚਣ ਲਈ ਹੋ ਸਕੇ ਤਾਂ ਘਰੋਂ ਬਾਹਰ ਨਾ ਨਿਕਲੋ, ਗੁਰੇਜ਼ ਕਰੋ ਘਰੋਂ ਨਿਕਲਣ ਤੋਂ, ਤਾਂ ਕਿ ਇਸ ਠੰਡ ਤੋਂ ਬਚਿਆ ਜਾ ਸਕੇ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ Dainik Savera TV। ਮੈਨੂੰ ਦਿਓ ਇਜਾਜ਼ਤ, ਧੰਨਵਾਦ।